ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਇਸ ਵਾਰੀ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਕਈ ਵੀਰਾਂ ਦੀ ਮੰਗ ਸੀ ਕਿ ਇਸ ਵਿਸ਼ੇ ਤੇ ਵੀਡੀਓ ਬਣਾਓ। ਉਹ ਆਪਣਾ ਵਿਸ਼ਾ ਇਹਨਾਂ ਨੂੰ ਪਾਣੀ ਕਿਸ ਤਰ੍ਹਾਂ ਦੇਣਾ, ਕਦੋਂ ਪਾਣੀ ਧਰਨਾ ਇਹਨਾਂ ਦੇ ਖੁੱਡੇ 'ਚ ਤੇ ਕਦੋਂ ਚੱਕਣਾ, ਉਹ ਸਾਰੀ ਜਾਣਕਾਰੀ ਆਪਾਂ ਅੱਜ ਤੁਹਾਡੇ ਨਾਲ ਇਸ ਵੀਡੀਓ 'ਚ ਸ਼ੇਅਰ ਕਰਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸੋ ਜਿਹੜਾ ਆਪਾਂ ਸਰਦੀਆਂ 'ਚ ਇਹਨਾਂ ਨੂੰ ਪਾਣੀ ਦੇਣਾ ਗਾ, ਇਹਦੀ ਬਹੁਤ ਵੈਲਿਊ ਹੁੰਦੀ ਹੈਗੀ ਫਾਰਮਿੰਗ 'ਚ। ਕਈ ਵਾਰ ਆਪਾਂ ਰਾਤ ਦਾ ਪਾਣੀ ਧਰ ਦਿੰਦੇ ਹਾਂ ਇਹਨਾਂ ਨੂੰ, ਠੰਡਾ ਹੁੰਦਾ, ਉਹ ਸਵੇਰੇ ਪੀ ਕੇ ਬਿਮਾਰ ਹੋ ਜਾਂਦੀਆਂ ਨੇ। ਸੋ ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਅੱਜ ਜਾਣਕਾਰੀ ਦੇਵਾਂਗੇ। ਜਿਹੜਾ ਆਪਾਂ ਇਹਨਾਂ ਨੂੰ ਪਾਣੀ ਦੇਣਾ, ਪਾਣੀ ਬਿਲਕੁਲ ਨੋਰਮਲ ਦੇਣਾ। ਹੋ ਸਕੇ ਤਾਂ ਰਾਤ ਨੂੰ ਇਹਨਾਂ ਦੇ ਖੁੱਡਿਆਂ 'ਚੋਂ ਪਾਣੀ ਆਪਾਂ ਚੱਕ ਦੇਣਾ ਗਾ, ਜੇ ਪੋਸੀਬਲ ਹੋਵੇ ਤਾਂ। ਰਾਤ ਨੂੰ ਜ਼ਿਆਦਾ ਠੰਡ ਹੋਣ ਕਰਕੇ ਪਾਣੀ ਜਿਹੜਾ ਜ਼ਿਆਦਾ ਠੰਡਾ ਹੋ ਜਾਂਦਾ, ਉਹ ਸਵੇਰੇ ਪੀ ਲੈਂਦੀਆਂ ਨੇ, ਉਹਦੇ ਨਾਲ ਬਿਮਾਰ ਹੋਣ ਦੇ ਚਾਂਸ ਇਹਨਾਂ ਦੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਸੋ ਪਹਿਲਾ ਪੁਆਇੰਟ ਤਾਂ ਇਹ ਆ ਕਿ ਆਪਾਂ ਨੇ ਜਿਹੜਾ ਪਾਣੀ ਆ ਰਾਤ ਨੂੰ ਇਹਨਾਂ ਦੇ ਖੁੱਡਿਆਂ 'ਚੋਂ ਪਾਣੀ ਚੱਕ ਲੈਣਾ। ਦੂਸਰਾ ਜਿਹੜਾ ਪੁਆਇੰਟ ਆ, ਜਿਹੜਾ ਪਾਣੀ ਆਪਾਂ ਇਹਨਾਂ ਨੂੰ ਦੇਣਾ, ਉਹਨਾਂ ਦੀ ਜਿਹੜੀ ਪਾਣੀ ਦੀ pH ਹੁੰਦੀ ਆ, ਕਈ ਵੀਰਾਂ ਨੂੰ ਪਤਾ ਹੋਊ, ਕਈ ਵੀਰਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੋਣਾ pH ਬਾਰੇ। ਸੋ ਕਮੈਂਟ ਕਰ ਦਿਓ, ਆਪਾਂ pH 'ਤੇ ਵੀ ਪੂਰੀ ਵੀਡੀਓ ਬਣਾ ਦਾਂਗੇ। ਜਿਹੜੀ pH ਆ 6.5 ਤੋਂ 7.5 ਤੱਕ ਹੋਣੀ ਚਾਹੀਦੀ ਆ ਪਾਣੀ ਦੀ pH ਜਿਹੜਾ ਆਪਾਂ ਇਹਨਾਂ ਨੂੰ ਦੇਣਾ, ਉਹ ਇਹਨਾਂ ਲਈ ਬਹੁਤ ਵਧੀਆ ਪਾਣੀ ਮੰਨਿਆ ਜਾਂਦਾ। ਜੇਕਰ ਇਹ ਪਾਣੀ ਠੰਡਾ ਪੀ ਲੈਂਦੀਆਂ ਨੇ ਤਾਂ ਇਹ ਜ਼ਿਆਦਾ ਬਿਮਾਰ ਹੁੰਦੀਆਂ ਨੇ, ਜ਼ੁਕਾਮ ਹੋ ਜਾਂਦਾ ਇਹਨਾਂ ਨੂੰ, ਖਾਂਸੀ ਹੋ ਜਾਂਦੀ ਆ ਅਤੇ ਚੁੱਪ ਕਰਕੇ ਇੱਕ ਥਾਵੇਂ ਬੈਠੀਆਂ ਰਹਿੰਦੀਆਂ ਨੇ, ਨਾ ਕੁਛ ਖਾਂਦੀਆਂ ਨੇ ਨਾ ਪੀਂਦੀਆਂ ਨੇ। ਇਸ ਲਈ ਜਿਹੜਾ ਆਪਾਂ ਪਾਣੀ ਦੇਣਾ ਇਹਨਾਂ ਨੂੰ, ਉਹ ਤਾਜ਼ਾ ਦੇਣਾ, ਬਿਲਕੁਲ ਠੰਡਾ ਨਹੀਂ ਹੋਣਾ ਚਾਹੀਦਾ ਪਾਣੀ, ਅਤੇ ਉਹਦੀ pH ਆ ਜਿਹੜੀ 6.5 ਤੋਂ 7.5 ਤੱਕ ਹੋਣੀ ਚਾਹੀਦੀ ਆ। ਪਾਣੀ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਗਾ, ਤਾਂ ਕਿ ਪਾਣੀ ਪੀ ਕੇ ਇਹਨਾਂ ਨੂੰ ਕੋਈ ਵੀ ਬਿਮਾਰੀ ਨਾ ਲੱਗ ਸਕੇ। ਪਾਣੀ ਦੀ ਜਿਹੜੀ ਇਹਨਾਂ ਨੂੰ ਵਾਰ-ਵਾਰ ਲੋੜ ਹੁੰਦੀ ਆ, ਤੁਸੀਂ ਦੇਖੋਗੇ ਜਦੋਂ ਤੁਸੀਂ ਖੁੱਡੇ ਤੋਂ ਬਾਹਰ ਛੱਡ ਲੈਂਦੇ ਹੋ ਤਾਂ ਇਹ ਪਾਣੀ ਵੀ ਵਾਰ-ਵਾਰ ਪੀਂਦੀਆਂ ਨੇ। ਇੱਕ ਟਾਈਮ ਇਹ ਫੀਡ ਬਿਨਾਂ ਸਾਰ ਸਕਦੇ ਨੇ, ਪਰ ਜਿਹੜਾ ਪਾਣੀ ਆ ਪਾਣੀ ਬਿਨਾਂ ਇਹ ਬਿਲਕੁਲ ਵੀ ਨਹੀਂ ਸਾਰਦੀਆਂ, ਸੋ ਪਾਣੀ ਇਹਨਾਂ ਨੂੰ ਹਾਜ਼ਰ ਰੱਖਣਾ ਚਾਹੀਦਾ ਗਰਮੀ ਤਾਂ, ਜਿਹੜਾ ਸਰਦੀ 'ਚ ਆ ਉਹ ਰਾਤ ਨੂੰ ਚੱਕ ਲੈਣਾ ਚਾਹੀਦਾ ਤਾਂ ਕਿ ਠੰਡਾ ਪਾਣੀ ਨਾ ਪੀ ਸਕਣ। ਜਿਹੜੇ ਪਾਣੀ ਵਾਲੇ ਫੀਡਰ ਨੇ ਉਹ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਇੱਕ ਦੋ ਦਿਨਾਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਾਂਜਣਾ ਚਾਹੀਦਾ ਤਾਂ ਜੋ ਉਹਨਾਂ 'ਤੇ ਜੋ ਚੀਕਣਾਪਣ ਜਿਹਾ ਲੱਗ ਜਾਂਦਾ, ਉਹ ਬਹੁਤ ਇਹਨਾਂ ਲਈ ਹਾਨੀਕਾਰਕ ਹੁੰਦਾ। ਸੋ ਇੱਦਾਂ ਦੀਆਂ ਜਿਹੜਾ ਆਪਾਂ ਪਾਣੀ ਇਹਨਾਂ ਨੂੰ ਦੇਣ ਵੇਲੇ ਆਪਾਂ ਗੱਲਾਂ ਦਾ ਧਿਆਨ ਰੱਖਣਾ। ਸੋ ਇਸ ਤਰ੍ਹਾਂ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਦੀ ਲੋੜ ਹੋਵੇ, ਜਾਣਕਾਰੀ ਲੈਣਾ ਚਾਹੁੰਦੇ ਹੋਵੋ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਇਸ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਆਪਾਂ ਅੱਗੇ ਤੋਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਬਣਾ ਸਕੀਏ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।